ਲੈ ਵੀ ਹੱਦ ਹੋ ਗਈ ਇਹਨਾਂ ਵਾਲੀ, ਕਿਤੇ ਨਾ ਨੌ ਸੱਸ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈਆਂ, ਕਿਤੇ ਇੰਨੀ ਜਾਨ ਦੁਖੀ ਕੀਤੀ ਆ। ਮੈਂ ਤੇ ਨਾ ਸਫਾਈਆਂ ਕਰਨ ਲੱਗੀ। ਸਫਾਈਆਂ ਕਾਹਦੇ ਕਰਨ ਲੱਗੀ ਤੂੰ? ਤੇ ਅਲਮਾਰੀ ਦੀ ਸਫਾਈ ਕਰਨ ਲੱਗੀ। ਸਾਹਮਣੇ ਮੁੱਕਰੀ ਜਾਣ ਡਈ ਮੇਰੇ, ਮੰਮੀ ਮੈਂ ਤੇ ਅਲਮਾਰੀ ਫੋਲੀ ਹੀ ਨਹੀਂ ਆ। ਤੇ ਉਹੋ ਜੀ ਮਾਤਾ ਉਹਦੀ ਗੱਲ ਹਰ ਇੱਕ ਮੰਨਣ ਡਈ ਆ, ਨਹੀਂ ਇਹਨੇ ਨੀ ਕੋਈ ਚੀਜ਼ ਛੇੜਨੀ। ਇਹ ਪਤਾ ਨੀ ਕਿਹੜੇ ਬਾਬੇ ਕੋ ਜਾ ਕੇ ਕੀ ਇਹਨੇ ਦੇ ਸਿਰ 'ਚ ਧੂੜਿਆ ਵਾ, ਜਿਹੜੀ ਗੱਲ ਵੇਖੋ ਬਸ ਉਹਦੀ ਕਰਨੀ ਹੁੰਦੀ ਆ। ਇੰਨਾ ਮੈਂ ਪਿਆਰ ਨਾਲ ਵੀ ਕਹਿ ਕਹਿ ਵੇਖ ਲਿਆ, ਪਰ ਇਹਨਾਂ ਨੂੰ ਸਮਝ ਨਹੀਂ ਆਉਂਦੀ। ਮੈਨੂੰ ਤਾਂ ਮਾਤਾ ਦੀ ਸਮਝ ਨਹੀਂ ਆਉਂਦੀ। ਜੇ ਮਾਤਾ ਚਾਹਵੇ ਨਾ ਤਾਂ ਸਾਰਾ ਕੁਝ ਸੈੱਟ ਹੋ ਸਕਦਾ ਵਾ, ਆਪਣੇ ਹਿਸਾਬ ਨਾਲ ਸਮਝਾ ਸਕਦੀ ਹੈ। ਹੈ ਵੇਖ ਲਾ ਕੀ ਨਾ ਕਿਤੇ ਰੁਪਈਏ ਦੀ ਇਹਦੀ ਚੀਜ਼ ਨਹੀਂ ਆਈ ਉੱਥੋਂ, ਤਾਂ ਵੀ ਇਹਨੂੰ ਸਿਰ ਤੇ ਚੜਾਇਆ ਵਾ। ਅੰਤਰਾ ਮੇਰੇ ਮਾਂ ਪਿਓ ਨੇ ਸਾਰਾ ਘਰ ਭਰਤਾ ਵਾ ਤੇ ਮੇਰੀ ਕਿਤੇ ਮਾਸਾ ਕਦਰ ਨਹੀਂ ਇਹਨਾਂ ਨੂੰ। ਲੱਗੀਆਂ ਰਹਿਣ ਤੇ ਹੁਣ ਮੈਂ ਵੇਹਨੀ ਆ ਨਾ ਚਾਬੀ, ਹੁਣ ਤਾਲਾ ਮਾਰਿਆ, ਵੇਹਨੀ ਮੇਰੀ ਚੀਜ਼ ਨੂੰ ਕਿੱਦਾਂ ਛੇੜਦੀਆਂ। ਮੈਂ ਵੀ ਨੀ ਕੋਈ ਸਾਫ਼ ਸਫਾਈ ਕਰਨੀ, ਮੈਂ ਠੇਕਾ ਲਿਆ ਸਾਫ਼ ਸਫਾਈ ਦਾ। ਵਿਹਲੇ ਹੀ ਗਏ ਤੇ ਇਹਨਾਂ ਨੇ ਤੇ ਜਾਨ ਮੇਰੀ ਦੁਖੀ ਕਰ ਛੱਡੀ ਆ, ਤੇ ਜੋ ਮਰਜ਼ੀ ਕਰਦੀਆਂ ਰਹਿਣ ਨਾ ਕਰਨ, ਚੁੱਕਣ ਖਲਾਰਾ ਨਾ ਚੁੱਕਣ, ਮੈਂ ਕਿਹੜਾ ਠੇਕਾ ਲਿਆ ਵਾ ਇਹਨਾਂ ਦਾ। ਸਾਰਾ ਦਿਨ ਖਲਾਰਾ ਇਹ ਪਾਉਣ ਤੇ ਚੁੱਕਣ ਨੂੰ। ਭਾਵੇਂ ਤੂੰ ਵੀ ਨਾਲ ਸਾਫ਼ ਸਫਾਈ ਕਰਾ ਲਾ। ਆ ਮਾਤਾ ਵੇਖ ਲਾ, ਇਹਦੀ ਕਿੰਨੀ ਜ਼ਬਾਨ ਵਾ, ਕੰਮ ਵੰਡ ਲਓ, ਏਦਾਂ ਕਰ ਲਓ, ਓਦਾਂ ਕਰ ਲਓ। ਤੁਹਾਡੀਆਂ ਲੱਤਾਂ ਟੁੱਟੀਆਂ ਵਾ ਨਹੁੰ ਸੱਸ ਦੀਆਂ, ਤੁਸੀਂ ਕੰਮ ਨਹੀਂ ਕਰ ਸਕਦੀਆਂ ਨਾ। ਮੈਂ ਕੰਮ ਵੰਡਣਾ ਇੱਥੇ, ਕਰਨ ਨਾ ਕਰਨ ਮੈਨੂੰ ਨੀ ਕੋਈ ਮਤਲਬ ਹੈਗਾ ਇਹਨਾਂ ਦੇ ਨਾਲ।
ਲੈ ਵਿਪਨ ਸਿੰਘ, ਤਿਆਰ ਤੇ ਹੋ ਗਿਆ। ਐਨਕ ਲਾ ਲੈਂਦਾ ਨਾਲ, ਘੱਟਾ ਬੜਾ ਪੈਂਦਾ। ਸੜਕਾਂ ਅੱਜ ਕੱਲ੍ਹ ਬਣੀਆਂ ਨਹੀਂ, ਗੋਡੇ ਗੋਡੇ ਤੇ ਘੱਟਾ ਵਾ।
ਨਹੀਂ, ਮੇਰੀ ਗੱਲ ਸੁਣੋ।
ਹਾਂ।
ਤੁਸੀਂ ਹੁਣ ਕਿੱਧਰ ਤਿਆਰ ਹੋ ਗਏ ਆ?
ਉਹ ਤਿਆਰ ਕਿੱਧਰ ਹੋਣਾ ਹੈ? ਉਹ ਨੂਰ ਦੀ ਮੈਂ ਫੀਸ ਤਾਰ ਆਵਾਂ, ਉਹ ਲੇਟ ਹੋ ਫੇਰ ਹੋ ਗਈ, ਫਿਰ ਤੈਨੂੰ ਪਤਾ ਜੁਰਮਾਨਾ ਪਾ ਜਾਣਾ ਉਹਨੇ। ਨਾਲੇ ਫੀਸ ਤਾਰ ਆਊਂਗਾ ਤੇ ਨਾਲੇ ਉਹਨੂੰ ਆਉਂਦਿਆਂ ਲਿਆਉਂਗਾ।
ਅੱਛਾ, ਤੇ ਉਹਦੇ ਤੇ ਆਉਣ ਚ ਹਜੇ ਪੰਦਰਾਂ ਵੀਹ ਮਿੰਟ ਪਏ ਆ, ਹਜੇ ਤੇ ਛੁੱਟੀ ਵੀ ਨਹੀਂ ਹੋਈ ਹੋਣੀ ਸਕੂਲੇ, ਤੇ ਤੁਸੀਂ ਪਹਿਲਾਂ ਹੀ ਉਹਨੂੰ ਕਿੱਦਾਂ ਲੈ ਆਓਗੇ?
ਉਹ ਚੱਲ ਮੈਂ ਦੇਖ ਲੂੰਗਾ ਉੱਥੇ। ਉਹ ਪਹਿਲਾਂ ਮੈਂ ਤੋਂ ਪੈਸੇ ਕਢਾਉਣੇ ਪਹਿਲਾਂ ਏਟੀਐਮ ਚੋਂ।
ਅੱਛਾ।
ਠੀਕ ਆ, ਉੱਥੇ ਲੱਗ ਜਾਣੇ ਪੰਜ ਦਸ ਮਿੰਟ।
ਚੱਲ ਕੋਈ ਨਹੀਂ ਫਿਰ।
ਆਹ।
ਲੈ ਆਇਓ। ਤੇ ਮੇਰੀ ਗੱਲ ਸੁਣੋ।
ਹਾਂ।
ਸ਼ਹਿਰ ਚੱਲੇ ਤੇ ਹੈ ਹੀ ਹੋ ਤੁਸੀਂ, ਤੇ ਏਦਾਂ ਕਰਿਓ ਹਾਂ, ਖਾਣ ਨੂੰ ਕੋਈ ਸਮਾਨ ਹੀ ਲੈ ਆਇਓ।
ਹਾਂ।
ਹੈ ਮੈਗੀ ਮੁਗੀ ਸਭ ਕੁਛ ਘਰ ਮੁੱਕਾ ਆ, ਤੇ ਕਈ ਵਾਰੀ ਸਬਜ਼ੀ ਨਹੀਂ ਬਣੀ ਹੁੰਦੀ ਤੇ ਕੁੜੀ ਸਵੇਰੇ ਮੈਗੀ ਬਣਾ ਕੇ ਟਿਫਨ ਚ ਪਾ ਲੈਂਦੀ ਆ।
ਆਹ ਚੱਲ ਲੈ ਆਊਂਗਾ, ਪੰਜ ਸੱਤ ਪੈਕਟ ਫੜ ਲਿਆਉਂਗਾ, ਹੋਰ ਕੀ ਆ। ਹੋਰ ਪਾਸਤਾ ਪੂਸਤਾ ਲਵਾਉਣਾ ਨਾਲੇ ਉਹ।
ਤੇ ਜੇ ਮੈਂ ਤੁਹਾਨੂੰ ਥੋੜਾ ਜਿਹਾ ਸੌਦਾ ਲਿਖ ਹੀ ਦੇਵਾਂ ਤੇ ਨਾਲ ਹੀ ਲੈ ਆਇਓ ਹਾਂ।
ਉਹ ਲਿਖ ਦੋ ਲਏਂਗੀ ਫਿਰ ਟਾਈਮ ਭੱਜਣਾ ਮੇਰਾ। ਏਦਾਂ ਕਰ, ਤੂੰ ਲਿਖ ਕੇ ਨਾ ਉਹ ਪਰਚੀ ਤੇ ਤੇ WhatsApp ਕਰ ਦੇ ਮੈਨੂੰ।
ਹਾਂ। ਹਾਂ। ਚੱਲ ਏਦਾਂ ਕਰ ਦੂੰਗੀ ਫਿਰ।
ਆਹੋ, ਉਹ ਟਾਈਮ ਥੋੜਾ ਮੇਰੇ ਕੋਲ, ਮੈਂ ਜਾਵਾਂ ਫਿਰ ਹੈਂ।
ਆਹ, ਚੱਲ ਠੀਕ ਆ।
ਹਾਂ।
ਚੱਲ ਸ਼ੁਕਰ ਆ, ਇਹ ਵੀ ਟੈਨਸ਼ਨ ਮੁੱਕ ਗਈ ਓ। ਨਹੀਂ ਤਾਂ ਸੱਚੀ ਮੈਨੂੰ ਤੇ ਨਾ ਟੈਨਸ਼ਨ ਹੀ ਪਈ ਰਹਿਣੀ ਸੀ ਵੀ ਫੀਸ ਦਾ ਕੀ ਬਣੂਗਾ, ਕਦੋਂ ਫੀਸ ਤਾਰਾਂਗੇ ਤੇ ਕਦੋਂ ਨਹੀਂ।
ਚੱਲ ਇਹ ਵੀ ਚੰਗਾ ਆ ਜਿਹੜਾ ਮੰਮੀ ਨੇ ਟਾਈਮ ਸਿਰ ਹੀ ਪੈਸੇ ਦੇ ਦਿੱਤੇ ਆ ਤੇ ਫੀਸ ਤਰ ਜਾਣੀ ਆ। ਹੁਣ ਇਹ ਆ ਵੀ ਬੇਫਿਕਰੇ ਹੋ ਜਾਂਗੇ ਪੇਪਰਾਂ ਤੱਕ, ਕੋਈ ਟੈਨਸ਼ਨ ਨਹੀਂ ਆ। ਚੱਲ ਮੈਂ ਏਦਾਂ ਕਰਾਂ, ਕੁੜੀ ਆਉਣ ਵਾਲੀ ਆ ਤੇ ਦਾਲ ਧਰ ਹੀ ਲੈਨੀ ਆ, ਆਉਂਦੀ ਨੀ ਉਹਨੇ ਫਿਰ ਰੋਟੀ ਮੰਗਣੀ ਆ।
ਕੋਈ ਵੀ ਗੱਲ ਹੋ ਜੇ, ਬਸ ਪੰਮ ਨੇ ਆਹ ਕੀਤਾ, ਪੰਮ ਨੇ ਉਹ ਕੀਤਾ ਵਾ। ਪੰਮ ਦੀਆਂ ਗਲਤੀਆਂ ਇਹਨਾਂ ਨੂੰ ਚੇਤੇ ਆਉਂਦੀਆਂ ਵਾ। ਆਪਣੀ ਇਹਨਾਂ ਨੂੰ ਕੋਈ ਗਲਤੀ ਨਹੀਂ ਚੇਤੇ ਆਉਂਦੀ। ਕੀ ਇਹ ਕਰਦੀ ਫਿਰਨ ਡਈ ਆ, ਮਹਾਰਾਣੀ ਬਣ ਕੇ ਬੈਠੀ ਸਾਰੇ ਘਰ ਦੇ ਵਿੱਚ, ਪਵਾੜੇ ਦੀ ਜੜ। ਮੰਮੀ ਨੂੰ ਲਾਉਣੀ ਆ ਨਾ ਫੋਨ, ਉਹ ਤਾਂ ਮੰਮੀ ਮੈਂ ਆਂਦੀ, ਪੁੱਤ ਸਾਰੇ ਜੀ ਬੜੇ ਚੰਗੇ ਆ, ਉਹ ਤਾਂ ਮਿਚ ਮਿਚ ਕਰਦੇ ਸੀ। ਸਾਡੀ ਨਹੁੰ ਨਹੀਂ ਸਾਡੀ ਧੀ ਆ, ਅਸੀਂ ਧੀ ਬਣਾ ਕੇ ਖਾਣ ਲੱਗੇ ਆ। ਆਉਂਦਿਆਂ ਰੰਗ ਵਿਖਾਲਣਾ ਸ਼ੁਰੂ ਕਰਤਾ ਈ ਇਹਨਾਂ ਨੇ। ਕਰਦੀ ਆ ਨਾ ਗੱਲ। ਇਹਨੇ ਕਿਹੜਾ ਟਾਈਮ ਨਾਲ ਚੁੱਕ ਲੈਣਾ ਵਾ, ਇਹ ਪਤਾ ਨੀ ਕੀ ਕਰਨ ਡਈ ਹੋਣੀ ਆ। ਕਿਤੇ ਇਹਨੇ ਮੁੜ ਕੇ ਮਗਰ ਨਹੀਂ ਵੇਖਿਆ ਤੇ ਕਾਲੇ ਪਾਣੀ ਸੁੱਟਤੀ ਹੁੰਦੀ ਕੁੜੀ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ ਠੀਕ ਠਾਕ ਆ, ਮੈਨੂੰ ਕੀ ਹੋਣਾ ਵਾ? ਤੇ ਆਹੋ ਠੀਕ ਨੂੰ ਠੀਕ ਹੀ ਕਹਿਣਾ ਮੈਂ। ਤੁਸੀਂ ਤਾਂ ਕਦੇ ਫੋਨ ਵੀ ਨੀ ਲਾਉਣਾ ਹੁੰਦਾ, ਫੋਨ ਵੀ ਮੈਂ ਆਪ ਲਾਉਣਾ ਹੁੰਦਾ ਵਾ। ਆਹੋ ਮੈਨੂੰ ਪਤਾ ਵਾ ਕਿ ਕੰਮਾਂ ਕਾਰਾਂ ਦਾ ਟਾਈਮ ਵਾ। ਝੋਨਾ ਹੀ ਵਢਾਉਣਾ ਤਾਂ ਹੁਣ ਡੈਡੀ ਵਢਾਉਣ ਡੇ ਝੋਨਾ ਕਿ ਤੁਸੀਂ ਵੀ ਨਾਲ ਨਾਲ ਤੁਰੇ ਫਿਰਨ ਡੇ ਉੱਧਰ? ਆਹੋ ਵੱਢਿਆ ਗਿਆ ਵਾ, ਇੱਥੇ ਚੰਗੇ ਘੜੀ ਮੁਰੱਬੇ ਆਉਣੇ ਆ। ਵਢਾ ਲਿਆ ਹੋਣਾ ਕਿ ਉਹਨੇ ਮੀਸਣੇ ਜੇ ਨੇ। ਤੇ ਹੋਰ ਫਿਰ ਕੀ ਕਵਾਂ, ਉਹਨਾਂ ਕਿਹੜਾ ਕੋਈ ਹਿਸਾਬ ਦੇਣਾ ਵਾ। ਨਾਲੇ ਮੈਂ ਤੁਹਾਨੂੰ ਗੱਲ ਦੱਸੀ ਨਾ ਮੰਮੀ, ਉਹ ਸੈੱਟ ਵਾਲੀ, ਤੇ ਤੁਹਾਨੂੰ ਪਤਾ ਵਾ ਪੂਜਾ ਦੀਦੀ ਆਂਦੀ ਉਹ ਸੈੱਟ ਮੇਰਾ ਵਾ। ਆਹੋ ਮੈਂ ਸ਼ਦੈਨ ਥੋੜੀ ਆ। ਕਹਿੰਦੀ ਸੈੱਟ ਤੇਰਾ ਹੀ ਮੇਰਾ ਵਾ ਤੇ ਤੈਨੂੰ ਅਸੀਂ ਪਾਤਾ ਸੀ, ਉਹ ਵੇਲੇ ਅਸੀਂ ਟਾਈਮ ਸਾਰਿਆ ਵਾ। ਟਾਈਮ ਸਾਰਨ ਦੀ ਕੀ ਲੋੜ ਸੀ ਫੁਕਰਾਪਨ ਕਰਨ ਦੀ? ਆਹੋ ਤਾਂ ਮਾਂ ਵੀ ਉਹਦੀ ਇਹੀ ਆਖਣ ਦੀ, ਮਾਂ ਨੇ ਕੀ ਆਖਣਾ ਵਾ? ਮਾਂ ਤੋਂ ਉਹਨੂੰ ਆਂਦੀ ਆ, ਪੁੱਤ ਮੈਂ ਤੈਨੂੰ ਬਣਾ ਦੂੰਗੀ ਕੋਈ ਗੱਲ ਨਹੀਂ। ਮੰਮੀ ਮੈਨੂੰ ਨੀ ਪਤਾ ਕਿਹਦਾ ਸੈੱਟ ਆ ਤੇ ਕਿਹਦਾ ਨਹੀਂ, ਪਰ ਹੁਣ ਇਸ ਟਾਈਮ ਤੇ ਜਿਹੜੀ ਮੇਰੇ ਹੱਥ ਚੀਜ਼ ਆ ਨਾ ਉਹ ਮੇਰੇ ਕੋਲ ਹੀ ਆ, ਮੈਂ ਕਿਸੇ ਨੂੰ ਨਹੀਂ ਦੇਣੀ। ਇੰਨਾ ਸੋਨਾ ਤੁਸੀਂ ਪਾਇਆ, ਇੰਨਾ ਸਭ ਕੁਛ ਕੀਤਾ, ਘਰ ਭਰਤਾ ਇਹਨਾਂ ਦਾ, ਫਿਰ ਵੀ ਮੇਰੀ ਮਾਸਾ ਕਦਰ ਨਹੀਂ ਆ। ਤੇ ਉਹ ਜਿਹੜੀ ਇੱਕ ਰੁਪਈਏ ਦੀ ਚੀਜ਼ ਨਹੀਂ ਲੈ ਕੇ ਆਈ, ਉਹਨੂੰ ਪੁੱਤ ਪੁੱਤ ਕਹਿੰਦੇ ਮੂੰਹ ਨਹੀਂ ਥੱਕਦਾ ਮਾਤਾ ਦਾ। ਅੱਛਾ।
ਆਹੋ, ਨਹੀਂ ਇਹ ਤੇ ਹੈ ਹੀ ਆ ਮੰਮੀ। ਹੈ ਵੀ ਇਹਨਾਂ ਦੇ ਘਰ 'ਚ ਕੀ ਆ ਚੀਜ਼ਾਂ ਹੁਣ ਚਾਰ ਅਸੀਂ ਦਿੱਤੀਆਂ, ਬੈੱਡ, ਅਲਮਾਰੀ, ਮੋਟਰਸਾਈਕਲ, ਸਾਰਾ ਕੁਝ, ਤੇ ਫੇਰ ਹੀ ਇਹਨਾਂ ਦਾ ਘਰ ਭਰਿਆ ਵਾ। ਲੋਕਾਂ ਕੋਲ ਸ਼ਾਬਾਸ਼ ਲੈਂਦੇ ਆ, ਬੜੀਆਂ ਸਿਫਤਾਂ ਸੁਣਦੇ ਆ। ਪਹਿਲਾਂ ਇਸੇ ਮੂੰਹ ਨਾਲ ਆਂਦੇ ਸਾਨੂੰ ਕੱਖ ਨਹੀਂ ਚਾਹੀਦਾ, ਸਾਨੂੰ ਧੀ ਚਾਹੀਦੀ ਆ। ਜਦੋਂ ਸਮਾਨ ਆ ਗਿਆ ਸਾਰਾ ਘਰ ਦੇ ਵਿੱਚ ਤੇ ਹੁਣ ਇਹਨਾਂ ਦੀਆਂ ਅੱਖਾਂ ਖੁੱਲੀਆਂ ਤੇ ਖੁੱਲੀਆਂ ਰਹਿ ਗਈਆਂ ਵਾਂ। ਠੀਕ ਆ। ਹਾਂਜੀ ਹਾਂਜੀ ਠੀਕ ਆ। ਚਲੋ ਮੈਂ ਵੀ ਤੁਹਾਨੂੰ ਇਹੀ ਪੁੱਛਣ ਵਾਸਤੇ ਫੋਨ ਕੀਤਾ ਕਿ ਮੈਨੂੰ ਦੱਸੋ ਮੈਂ ਕੀ ਕਰਾਂ ਹੁਣ। ਆਹ ਤੇ ਵਧੀਆ ਹੋ ਗਿਆ ਕਿ ਮੇਰੇ ਪੁੱਛਣ ਤੋਂ ਪਹਿਲਾਂ ਹੀ ਤੁਸੀਂ ਤਰੀਕਾ ਦੱਸਤਾ ਮੈਨੂੰ। ਹਾਂਜੀ। ਚਲੋ ਠੀਕ ਆ। ਅੱਛਾ। ਗੱਲ ਤੇ ਮੰਮੀ ਦੀ ਵੀ ਵਧੀਆ, ਜਿਹੜੀ ਮੰਮੀ ਨੇ ਸਕੀਮ ਦਿੱਤੀ ਹੈ ਨਾ, ਮੰਮੀ ਦੀ ਸਕੀਮ ਏਦਾਂ ਨਹੀਂ ਜਾਂਦੀ ਹੁੰਦੀ। ਚੱਲ ਅੱਗੇ ਤੋਂ ਜਿੱਦਾਂ ਇਹ ਚੱਲਣਗੇ ਨਾ, ਉੱਦਾਂ ਮੈਂ ਇਹਨਾਂ ਨਾਲ ਚੱਲੂੰਗੀ ਤੇ ਇਹਨਾਂ ਨੂੰ ਲੱਗ ਜੂਗਾ ਪਤਾ। ਵੇਖਨੀ ਕੀ ਕਰਦੇ ਆ। ਪਹਿਲੀ ਗੱਲ ਤਾਂ ਅੱਜ ਮੈਂ ਉੱਠਣਾ ਹੀ ਨਹੀਂ ਇੱਥੋਂ, ਰੋਟੀ ਦੋ ਬੁਰਕੀਆਂ ਖਾਣੀ ਆ ਨਾ, ਆਪਣੇ ਪਕਾ ਕੇ ਤੇ ਮੈਂ ਖਾ ਲੂੰਗੀ। ਵੇਖਨੀ ਆ ਕੀ ਕਰਦੇ ਅੱਜ।
ਹਾਏ ਹਾਏ, ਇਹਨੂੰ ਕੀ ਹੋ ਗਿਆ ਵਾ? ਤੇਲ ਵੀ ਹੈਗਾ ਵਾ। ਸਿਆਪਾ ਹੀ ਇਹਦਾ। ਜਦੋਂ ਛੇਤੀ ਹੋਏ ਨਾ, ਉਦੋਂ ਇਹ ਵੀ ਸਟਾਰਟ ਨਹੀਂ ਹੁੰਦਾ। ਇਦਾਂ ਕਰਦਾ ਵਾਂ, ਇਹਨੂੰ ਕਿੱਕਾਂ ਮਾਰਦਾ ਰਿਹਾ ਨਾ ਤੇ ਮੈਂ ਤੇ ਇੱਥੇ ਰਹਿ ਜਾਣਾ ਵਾ। ਇਦਾਂ ਕਰਦਾ ਫਿਰ ਸਾਬੇ ਵਾਲਾ ਲੈ ਜਾਣਾ, ਹੋਰ ਕੀ ਆ। ਇਹਨੂੰ ਬਾਅਦ ਚ ਵੇਖੂੰਗਾ ਆ ਕੇ।
ਵਿਪਨ, ਗਿਆ ਨਹੀਂ ਅਜੇ ਤੱਕ ਤੂੰ?
ਉਹ ਮੰਮੀ, ਜਾਣਾ ਕੀ ਆ, ਉਹ ਮੋਟਰਸਾਈਕਲ ਸਟਾਰਟ ਨਹੀਂ ਹੋ ਰਿਹਾ ਤੇ ਕੰਮ ਆ ਮਾਰ ਕੇ ਮੇਰੀ ਲੱਤ ਰਹਿ ਗਈ ਆ।
ਹਾਂ।
ਸਿਆਪਾ ਖਾਨਾ ਉਂਤਰਾਓ ਇੱਕ।
ਲੈ, ਤੂੰ ਮਾੜਾ ਮੋਟਾ ਉਹਦਾ ਕੰਮ ਕਰਾ ਲਿਆ ਕਰ, ਕਿਤੇ ਮ- ਖਰਾਬ ਹੋਇਆ ਹੁੰਦਾ ਤੇ।
ਆਹੋ, ਮੈਂ ਮਰਉਣਾ ਫਿਰ ਰਾਤ ਬਾਅਦ। ਤੇ ਮੇਰਾ ਇਰਾਦਾ ਵਾ ਇਦਾਂ ਕਰਦਾ ਵਾਂ, ਉਹ ਸਾਬੇ ਵਾਲਾ ਲੈ ਜਾਣਾ ਵਾਂ। ਨਾਲੇ ਪਿਆ ਪਿਆ ਵੀ ਨਾ ਉਹਦੀ ਬੈਟਰੀ ਡਾਊਨ ਹੋ ਜਾਣੀ, ਤੁਹਾਨੂੰ ਪਤਾ ਹੀ ਹੈ। ਜੇ ਚੀਜ਼ ਚੱਲਦੀ ਹੋਊਗੀ ਨਾ, ਆ ਚੱਲਦੀ ਹੋਊਗੀ ਤਾਂ ਥੋੜਾ ਪਤਾ ਇਹ ਵੀ ਘਾਸੇ ਪੈ ਜਾਊਗਾ ਥੋੜਾ।
ਆਹੋ, ਉਹ ਤੇ ਹੈ। ਆਹ ਬਹੁਤਾ ਨੀ ਹਫ਼ਤੇ ਦਹੀਂ ਦੇਣੀ ਤੇ ਮਾੜਾ ਮੋਟਾ ਇਹਨੂੰ ਸਟਾਰਟ ਕਰਕੇ ਵੇਖਿਆ ਕਰੋ, ਕਿਤੇ ਆਇਆ ਜਾਇਆ ਕਰ, ਥੋੜਾ ਬਹੁਤਾ ਹੀ ਚੱਲਦਾ ਰਹੇ ਤੇ ਚੰਗਾ ਵਾ।
ਆਹੋ, ਚੱਲਦਾ ਰਹੂਗਾ ਠੀਕ, ਨਹੀਂ ਤੇ ਇਦਾਂ ਹੀ ਮੈਨੂੰ ਲੱਗਦਾ ਤੇਲ ਤੂਲ ਇਦਾਂ ਹੀ ਖਰਾਬ ਹੋ ਜਾਣਾ ਇਹਦਾ ਦੂਜਾ।
ਉਹ ਪਏ ਪਈ ਚੀਜ਼ ਤੇ ਖਰਾਬ ਹੋਣੀ ਆ, ਫੇਰ ਉਹਨੇ ਆਣ ਕੇ ਆ- ਆਖੂਗਾ ਕਿ ਲੈ ਤੁਸੀਂ ਇਹਨੂੰ ਸਟਾਰਟ ਨਹੀਂ ਕੀਤਾ, ਚਲਾਇਆ ਨਹੀਂ, ਮਗਰੋਂ ਖਰਾਬ ਕਰਕੇ ਸੁੱਟਿਆ।
ਉਹੀ ਨਾ। ਤੇ ਤੁਸੀਂ ਇਦਾਂ ਕਰੋ।
ਹਾਂ।
ਉਹ ਨਾ ਪੰਮੂ ਕੋ ਚਾਬੀ ਲਿਆ ਗਿਆ ਉਹ।
ਪੰਮ ਕੋ ਚਾਬੀ?
ਆਹੋ, ਮੈਂ ਨਾਲੇ ਫੀਸ ਤਾਰ ਕੇ ਆਉਣੀ, ਫਿਰ ਮੈਂ ਲੇਟ ਹੋਣ ਡਿਆ ਜੀ।
ਚਾਬੀ? ਚੱਲ ਚਾਬੀ ਤੇ ਇੱਥੇ ਟੰਗੀ ਹੋਣੀ ਕਿਤੇ, ਕੋਈ ਨੀ ਤੈਨੂੰ ਮੈਂ ਫੜਾ ਦਿੰਦੀ ਚਾਬੀ।
ਹਾਂਜੀ।
ਤੂੰ ਇਸ ਤਰ੍ਹਾਂ ਕਰੀ ਵੀ ਹੁਣ ਤੂੰ ਜਾਣਾ ਤੇ ਹੈਗਾ ਹੀ ਆ, ਤੇ ਬਰੇ ਫਿਰ ਤਾਂ ਦਿਨ ਤੈਨੂੰ ਇੱਕ ਦਿਨ ਉਦਣ ਵੀ ਆਖਿਆ ਕਿ ਦੀਵਾਲੀ ਆਉਣ ਡਈ ਆ, ਤੇ ਤੂੰ ਹੁਣ ਕੁੜੀ ਨੂੰ ਵੀ ਅੱਜ ਨਾਲ ਲੈ ਆਵੀਂ।
ਆਹੋ। ਨੂਰ ਨੂੰ?
ਆਹੋ, ਤੇ ਨਾਲੇ ਹੁਣ ਤੈਨੂੰ ਮੈਂ ਏਟੀਐਮ ਤੇ ਤੈਨੂੰ ਦਿੱਤਾ ਹੀ ਆ, ਤੂੰ ਰੁਪਈਆ ਹਜ਼ਾਰ ਕਢਾ ਕੇ ਨਾ ਤੇ ਇੱਕ ਉਹਨੂੰ ਸੂਟ ਲੈ ਦੀ।
ਆ ਲੈ ਆਉਂਗਾ, ਲੈ ਆਊਂਗਾ। ਹਾਂਜੀ। ਚੱਲ ਲੈ ਦੂੰਗਾ ਮੈਂ।
ਹਨਾ?
ਕੋਈ ਗੱਲ ਨਹੀਂ।
ਬਾਕੀ ਫੁੱਲ ਝੜੀ ਨਿੱਕੇ ਨਿੱਕੇ ਪਟਾਕੇ ਪਟੂਕੇ ਲਿਆਉਣੇ ਹੋਣਗੇ ਤੇ ਨਿੱਕੇ ਨਿੱਕੇ ਦੀਵਾਲੀ ਵਾਲੇ ਦਿਨ ਲਿਆ ਦੀ।
ਆ ਚੱਲ ਠੀਕ ਹੈ, ਕੋਈ ਨਹੀਂ।
ਆਹੋ, ਤੇ ਜੇ ਨਾਲ ਆ ਜੂਗੀ ਨਾ ਤਾਂ ਭੇਜ ਦੇਣਗੇ ਮੈਡਮਾਂ, ਉਹਨੂੰ ਖਾਣ ਨੂੰ ਲੈ ਦੀ ਉੱਥੇ ਦਸਾਂ ਵੀਹਾਂ ਦਾ ਕੁਛ।
ਚੱਲ ਮੈਂ ਲਿਆ ਦੂੰਗਾ, ਮੈਂ ਲੇਟ ਹੋਣ ਡਿਆ, ਛੇਤੀ ਕਰੋ, ਮੈਨੂੰ ਫੋਨ ਤੇ ਦੱਸ ਦਿਓ ਜੋ ਵੀ ਲਿਆਉਣਾ, ਤੇ ਮੈਨੂੰ ਚਾਬੀ ਦੋ ਲਿਆ ਕੇ ਹੁਣ ਛੇਤੀ ਛੇਤੀ।
ਆਹ। ਚੱਲ ਚੱਲ ਠੀਕ ਆ, ਮੈਂ ਤੈਨੂੰ ਤੈਨੂੰ ਚਾਬੀ ਲਿਆ ਕੇ।
ਹਾਂ। ਜਿੰਨੀ ਛੇਤੀ ਕਰੀਏ ਨਾ, ਉਨੇ ਕੰਮ ਲੇਟ ਹੁੰਦਾ। ਇੱਥੇ ਲਾਉਣੇ ਪੈਣੇ ਪੰਜ ਸੱਤ ਹਜ਼ਾਰ ਰੁਪਈਆ, ਉਦਾਂ ਕਿੱਥੇ ਚੱਲਣਾ ਇਹਨੇ, ਉਹ ਵੀ ਬੜਾ ਪੁਰਾਣਾ ਗਿਆ ਕਿਤੇ। ਚੱਲ ਨਾਲੇ ਸਾਬੇ ਵਾਲਾ ਕਿਹੜੇ ਕੰਮ ਆਉਣਾ, ਇਹ ਵੀ ਚੱਲੂਗਾ ਥੋੜਾ ਬਹੁਤਾ ਨਾ ਤੇ ਠੀਕ ਹੋ ਜਾਊਗਾ। ਪਿਆ ਪਿਆ ਵੀ ਇਹਨੇ ਕੁਆੜਾ ਹੋਈ ਜਾਣ ਡਿਆ ਵੀ।
ਪੰਮ ਤੇ ਸੁੱਤੀ ਆ ਗਾੜੀ ਨੀਂਦ। ਪੰਮ, ਨਹੀਂ ਪੰਮ, ਉੱਠ ਪੁੱਤ, ਨੀਂਦ ਆ ਗਈ ਆ?
ਹਾਂਜੀ।
ਤੂੰ ਬੜੇ ਵਰ ਤਾਂ ਦੇਣਾ ਉੱਠਿਆ ਘੜੀ ਬਾਹਰ ਵਿਆਹ ਖਲੋਇਆ ਕਰ ਸਾਡੇ ਘਰ। ਤੈਨੂੰ ਪਤਾ ਵਾ ਵੀ ਤੂੰ ਨਵੀਂ ਨਵੀਂ ਆਈ ਆ, ਥੋੜਾ ਨਾ ਪਰਿਵਾਰ ਦੇ ਵਿੱਚ ਘੁਲਣ ਮਿਲਣ ਚ ਟਾਈਮ ਲੱਗਦਾ ਵਾ, ਤੇ ਮੇਰੀ ਧੀ ਨਾ ਇੰਨੀ ਕਾਹਲੀ ਨਾ ਪਿਆ ਕਰ।
ਮੰਮੀ, ਫੇਰ ਹੁਣ ਤੁਸੀਂ ਮੈਨੂੰ ਵੀ ਆ ਕੇ ਕਹਿਣ ਲੱਗ ਪਏ ਨਾ, ਹੁਣ ਤੇ ਮੈਂ ਤੁਹਾਨੂੰ ਕੁਛ ਕਹਿਣ ਵੀ ਨਹੀਂ ਡਈ। ਮੈਂ ਤੇ ਆਣ ਕੇ ਚੁੱਪ ਕਰਕੇ ਅੰਦਰ ਲੰਮੇ ਪਈ ਆ, ਇੱਥੇ ਤੇ ਮੈਨੂੰ ਲੰਮੇ ਪਈ ਰਹਿਣ ਦਿਓ।
ਪੁੱਤ ਤੈਨੂੰ ਓਦਾਂ ਹੀ ਮੈਂ ਆਈ ਤੇਰੇ ਲਾਗੇ, ਤੂੰ ਇੰਨੀ ਕਾਹਲੀ ਕਿਉਂ ਪੈਣ ਡਈ ਆ?
ਤੇ ਮੰਮੀ ਮੇਰੀ ਗੱਲ ਸੁਣੋ ਤੁਸੀਂ ਇੱਕ, ਮੈਂ ਮੈਂ ਵੀ ਉਦਾਂ ਦੀ ਆ ਤੇ ਪੂਜਾ ਵੀ ਉਸ ਤਰ੍ਹਾਂ ਦੀ ਆ ਦੀਦੀ, ਤੇ ਪਰ ਤੁਸੀਂ ਚੌਵੀ ਘੰਟੇ ਉਹਨੂੰ ਕਿਉਂ ਕਹਿੰਦੇ ਕਿ ਉਹ ਚੰਗੀ ਹੈ? ਮੈਂ ਵੀ ਤਾਂ ਉਹਨਾਂ ਕੰਮ ਕਰਦੀ ਆ ਨਾ। ਬਸ ਇਹ ਆ ਕਿ ਜਦੋਂ ਤੁਸੀਂ ਸਾਹਮਣੇ ਹੁੰਦੇ ਹੋ ਤੇ ਦੀਦੀ ਕੰਮ ਕਰਨ ਲੱਗ ਪੈਂਦੀ ਤੇ ਚੰਗੀ ਲੱਗਣ ਲੱਗ ਪੈਂਦੀ ਆ, ਅੱਗੋਂ ਪਿੱਛੋਂ ਤੇ ਸਾਰਾ ਮੈਨੂੰ ਹੀ ਕੰਮ ਕਰਨਾ ਪੈਂਦਾ ਨਾ। ਜਦੋਂ ਤੁਸੀਂ ਕਿਸੇ ਦੇ ਘਰ ਗਏ ਹੁੰਦੇ ਹੋ, ਦੀਦੀ ਨੇ ਚਾਰ ਦਿਨ ਮੇਰੇ ਹੱਥਾਂ ਦੀ ਮਹਿੰਦੀ ਨਹੀਂ ਲੱਥੀ ਤੇ ਕੱਪੜੇ ਧੋ ਲਾ, ਉਹ ਕਰ ਲੈ, ਜੇ ਕਰ ਲਾ, ਸਾਰੇ ਕੰਮ ਮੈਂ ਕਰਦੀ ਸੀ ਨਾ, ਪਰ ਦੀਦੀ ਨਾ ਹਰ ਵੇਲੇ ਮੈਨੂੰ ਨੀਵਾਂ ਵਿਖਾਉਂਦੀ ਹੈ।
ਚੱਲ ਪੁੱਤ, ਜਿੱਥੇ ਉਹ ਗਲਤ ਹੁੰਦੀ ਆ, ਉਹਨੂੰ ਵੀ ਗਲਤ ਕਹਿੰਦੀ ਆ। ਹੁਣ ਤੈਨੂੰ ਕੱਪੜੇ ਧੋਣ ਉਦਣ ਡਾਇਆ ਸੀ ਤੇ ਕਿੰਨਾ ਮੈਂ ਖਪੀ ਉਹਦੇ ਨਾਲ ਆ ਕੇ।
ਤੇ ਮੰਮੀ ਏਦਾਂ ਫਿਰ ਤ- ਤੁਹਾਡਾ ਫਰਜ਼ ਵਾ, ਸੱਸ ਮਾਂ ਦਾ ਫਰਜ਼ ਹੁੰਦਾ ਵਾ ਥਾਂ ਥਾਂ ਹੀ ਰੱਖਣ ਦਾ।
ਜਿੱਥੇ ਉਹਦੀ
ਦੀਦੀ ਨਾ ਬੜੇ ਚਲਾਕ ਵਾ, ਤੁਹਾਨੂੰ ਇਹ ਚੀਜ਼ ਦੀ ਸਮਝ ਨਹੀਂ ਹੈਗੀ। ਹਰ ਇੱਕ ਦੀਦੀ ਥਾਂ ਰੱਖ ਲੈਂਦੀ ਆ, ਤੁਹਾਡੇ ਸਾਹਮਣੇ ਕੁਛ ਵਾ, ਮੇਰੇ ਸਾਹਮਣੇ ਕੁਛ ਹੋਰ ਵਾ। ਅਗਲੀ ਮੈਨੂੰ ਪਤਾ ਕੀ ਆਂਦੀ, ਕਹਿੰਦੀ ਦਸ ਬਾਰਾਂ ਸਾਲ ਹੋ ਗਏ ਆ, ਮੈਨੂੰ ਪਤਾ ਮੈਂ ਇੱਥੇ ਟਾਈਮ ਕਿੱਦਾਂ ਕੱਢਣ ਡਈ ਆਂ। ਆਂਦੀ ਜਿੱਦਾਂ ਦਾ ਇਹ ਪਰਿਵਾਰ ਸੀ ਨਾ, ਲੂਣ ਚਾਰ ਨਾਲ ਖਾ ਕੇ ਗੁਜ਼ਾਰਾ ਕੀਤਾ ਵਾ।
ਤੇ ਚੱਲ ਕੋਈ ਨੀ, ਟਾਈਮ ਕੱਢਿਆ ਤੇ ਆਪਣੇ ਘਰ ਕੱਢਿਆ, ਕੋਈ ਗੱਲ ਨੀ, ਹੁਣ ਥੋੜੀ ਇੰਨੀ ਤੰਗੀ ਆ।
ਪਰ ਅਗਲੀ ਤਾਂ ਮੈਨੂੰ ਬਾਰ-ਬਾਰ ਸੁਣਾਉਂਦੀ ਹੈ ਨਾ, ਆਂਦੀ ਪੰਮ ਤੂੰ ਕਿਉਂ ਨਿੱਕੀ ਨਿੱਕੀ ਚੀਜ਼ ਨੂੰ ਤਰਲੇ ਲੈਨੀ ਆ, ਤੇਰਾ ਆਦਮੀ ਕਮਾਉਂਦਾ ਵਾ, ਤੂੰ ਜਿੱਦਾਂ ਮਰਜ਼ੀ ਆਪਣੀਆਂ ਚੀਜ਼ਾਂ ਬਣਾ।
ਆਂਦੇ ਸਾਰੀ ਉਮਰ ਮੇਰੀ ਏਦਾਂ ਕੱਢਤੀ, ਗਾੜੀ ਤੇਰੀ ਵੀ ਆਂਦੇ ਕੱਢਣਾ ਚਾਹੁੰਦੇ ਆ। ਹਕੂਮਤ ਆਂਦੇ ਸਾਰੀ ਮਾਤਾ ਚਾਹੁੰਦੀ ਮੇਰੇ ਹੱਥ 'ਚ ਰਵੇ। ਤੁਸੀਂ ਸੋਚੋ ਕਿ ਮੇਰੇ ਬਰਖਲਾਫ ਕਿੰਨੀਆਂ ਗੱਲਾਂ ਉਹ ਕਰਨ ਡਈ ਤਾਂ ਮੈਨੂੰ ਤੁਹਾਡੇ ਬਰਖਲਾਫ ਕਿ ਏਦਾਂ ਨਹੀਂ ਏਦਾਂ ਕਹਿਣਾ ਵਾ। ਮੇਰੇ ਬਰਖਲਾਫ ਤੁਹਾਨੂੰ ਕਰੀ ਜਾਂਦੀ, ਤੁਹਾਡੇ ਮੈਨੂੰ ਕਹੀ ਜਾਂਦੀ। ਸਾਨੂੰ ਨਹੁੰ ਸੱਸ ਨੂੰ ਤਾਂ ਰਲ ਕੇ ਰਹਿਣ ਦੇਣ ਡਈ।
ਪੁੱਤ ਜੇ ਉਹ ਹਕੂਮਤ ਮੈਂ ਚਲਾਈ ਤੇ ਮੈਂ ਕਿਹੜਾ ਕੋਈ ਵਾਧੂ ਖਾ ਲੈਣੀ, ਚਾਹੇ ਕਿਤੇ ਮੈਂ ਵਾਂਢੇ ਜਾਂਦੀ। ਤੇਰੇ ਸਾਹਮਣੇ ਕਦੋਂ ਦਾ ਤੇਰਾ ਵਿਆਹ ਹੋਇਆ, ਕਿਤੇ ਮੈਨੂੰ ਵੇਖਿਆ ਆਪਣੇ ਪੇਕੇ ਜਾਂਦੀ?
ਤੇ ਮੰਮੀ ਮੈਨੂੰ ਤੇ ਸਾਰਾ ਪਤਾ ਵਾ, ਮੈਨੂੰ ਸਾਰਾ ਪਤਾ ਵਾ, ਬਸ ਮੈਂ ਬੋਲਦੀ ਆ ਤਾਂ ਤੁਹਾਨੂੰ ਲੱਗਦਾ ਵਾ।
ਮੈਂ ਫਾਲਤੂ ਖਰਚਾ ਤੇ ਕਰਦੀ ਨੀ ਮੈਂ।
ਮੇਰੀ ਆਦਤ ਕਿ ਪੂਜਾ ਮਿਚ ਮਿਚ ਕਰ ਲੈਂਦੀ ਆ ਤੇ ਮੈਂ ਜਿਹੜੀ ਸਿੱਧੀ ਗੱਲ ਆ ਨਾ ਸਿੱਧੀ ਜ਼ਬਾਨ ਤੇ ਕਹਿ ਦਿੰਦੀ ਆ।
ਜੇ ਉਹ ਪਿਆਰ ਨਾਲ ਮਿਚ ਮਿਚ ਕਰ ਲੈਂਦੀ ਤੇ ਤੂੰ ਵੀ ਪੁੱਤ ਉਤਰਾ ਹੀ ਕਰ ਲਿਆ ਕਰ।
ਮੰਮੀ ਇਹ ਚੀਜ਼ਾਂ ਮੇਰੇ ਕੋਲੋਂ ਨਹੀਂ ਹੁੰਦੀਆਂ, ਬੰਦਾ ਜਿਹੜੀ ਗੱਲ ਵਾ ਨਾ ਮੂੰਹ ਤੇ ਕਹਿ ਦੇ ਨਾ ਉਹ ਸਹੀ ਰਹਿੰਦਾ ਵਾ।
ਉਹ ਕਿਸੇ ਵੇਲੇ ਸਾਰੀਆਂ ਗੱਲਾਂ ਮੂੰਹ ਤੇ ਕਰਕੇ ਨਹੀਂ ਟਾਈਮ ਪਾਸ ਹੁੰਦਾ, ਕਿਸੇ ਵੇਲੇ ਢਿੱਡ 'ਚ ਵੀ ਗੱਲਾਂ ਬੜੀਆਂ ਰੱਖਣੀਆਂ ਪੈਂਦੀਆਂ।
ਚਲੋ ਕੋਈ ਗੱਲ ਨਹੀਂ, ਇਹ ਤਾਂ ਹੁਣ ਮੈਂ ਇੱਥੇ ਆ ਗਈ ਆ ਨਾ, ਹੁਣ ਇੱਥੇ ਦੇ ਜੀਆਂ ਦਾ ਹਿਸਾਬ ਨਾਲ ਚੱਲਣਾ ਪੈਣਾ ਵਾ। ਪਹਿਲਾਂ ਕਹਿੰਦੇ ਹੁੰਦੇ ਸੀ ਸਾਡੇ ਵਿੱਚ ਕੋਈ ਗੱਲ ਨਹੀਂ ਹੈ, ਇਸੇ ਮੂੰਹ ਨਾਲ ਦੀਦੀ ਕਹਿੰਦੇ ਹੁੰਦੇ ਸੀ ਆਪਾਂ ਰਲ ਮਿਲ ਕੇ ਸਾਰਾ ਪਰਿਵਾਰ ਰਹਿੰਦੇ ਆ, ਸਾਡੇ ਵਿੱਚ ਨਾ ਕਦੇ ਕੋਈ ਚੁਗਲੀ ਨਿੰਦਿਆ ਨਹੀਂ ਹੈਗੀ, ਆਪਾਂ ਨਾ ਹਰ ਇੱਕ ਗੱਲ ਸਾਹਮਣੇ ਕਰਦੇ ਆ। ਤੇ ਹੁਣ ਹੁਣ ਘਰ ਦੇ ਵਿੱਚ ਇੱਕ ਦੂਜੇ ਨੂੰ ਲੂਤੀਆਂ ਲਾਈ ਜਾਣਾ।
ਕੋਈ ਨੀ ਲੁੱਤੀਆਂ ਲਾਉਂਦਾ, ਜੇ ਉਹ ਮੂੰਹ ਦੀ ਮਿਠਾਸ ਦੇ ਨਾਲ ਚੰਗੀ ਹੋ ਜਾਂਦੀ, ਤੂੰ ਵੀ ਉਤਰਾ ਹੀ ਸੋਚ ਲੈ ਕਿ ਮੈਂ ਵੀ ਮੂੰਹ ਦੀ ਮਿਠਾਸ ਨਾਲ ਮਿੱਠੀ ਹੋਣਾ ਵਾ।
ਮੈਨੂੰ ਤੇ
ਕਿਹੜਾ ਸੋਹਣਾ ਬੋਲੇਂਗੀ, ਥੋੜਾ ਠੰਡੇ ਸੁਭਾਅ ਨਾਲ ਬੋਲੇਂਗੀ ਤੇ ਪੁੱਤ ਉਹਦੇ ਵਿੱਚ ਤੂੰ ਕਿਹੜੀ ਲਿੱਸੀ ਹੋ ਜਾਣਾ।
ਪਰ ਮੈਨੂੰ ਤਾਂ ਬੁਰੇ ਬਣਾਤਾ ਨਾ, ਆਪ ਸਾਰੇ ਥਾਂ ਚੰਗੇ।
ਕਿਤੇ ਨੀ ਬੁਰੀ ਬਣਾਇਆ ਮੈਨੂੰ, ਤੁਸੀਂ ਦੋਵੇਂ ਇੱਕੋ ਜਿਹੀਆਂ ਹੀ ਹੋ। ਕੋਈ ਗੱਲ ਨੀ, ਐਵੇਂ ਨਿੱਕੀ ਨਿੱਕੀ ਗੱਲ ਦਾ ਗੁੱਸਾ ਨੀ ਕਰੀਦਾ।
ਇਹ
ਜੇ ਤੂੰ ਆਪਣੀ ਮਾਂ ਦਾ ਨੀ ਨਾ ਗੁੱਸਾ ਗੱਲ ਦਾ ਕਰਦੀ ਤੇ ਮੈਂ ਵੀ ਤੇਰੀ ਮਾਂ ਵਾਂ ਤੇ ਗੁੱਸਾ ਨਾ ਕਰਿਆ ਕਰ। ਮੈਂ ਵੀ ਪੁੱਤ
ਮੰਮੀ ਮੈਨੂੰ ਵੀ ਸਾਰਾ ਕੁਝ ਪਤਾ ਵਾ, ਪਰ ਤੁਸੀਂ ਸੋਚੋ ਸਾਬੇ ਨੂੰ ਫੋਨ ਲਾ ਕੇ ਵੱਖਰੀਆਂ ਉੱਤੇ ਚੁੱਕਣਾ ਚਾੜਦੀ ਆ, ਤੁਹਾਡੇ ਨਾਲ ਵੱਖਰੀਆਂ ਗੱਲਾਂ ਕਰਦੀ, ਭਾਜੀ ਨੂੰ ਵੱਖਰੀਆਂ ਆਂਦੀ ਆ, ਮਤਲਬ ਮੇਰੇ ਵਾਸਤੇ ਮਨ ਖੱਟਾ ਕਰਦੀ ਆ ਨਾ।
ਚੱਲ ਕੋਈ ਨੀ, ਨਹੀਂ ਕਰਦੀ ਉਹ ਗੱਲ ਹੁਣ ਤੇ ਸ਼ਾਬੇ ਨਾਲ ਤਾਂ ਫੋਨ ਚੋਂ ਗੱਲ ਕਰਦੀ ਨੀ, ਨਾ ਸ਼ਾਬੇ ਨੇ ਇਹਨੂੰ ਫੋਨ ਕਰਨਾ ਤੇ ਨਾ ਇਹਨੇ ਕਰਨਾ ਨਾ ਚੁੱਕਣਾ।
ਮੈਨੂੰ ਸਰੀਕਾ ਕੀ ਆਂਦਾ ਹੋਊਗਾ।
ਤੇਰੀ ਮਾਂ ਨੇ ਤੈਨੂੰ ਪਾਲ ਕੇ ਏਡੀ ਵੱਡੀ ਕਰਕੇ ਨਾ ਤੇ ਸਾਡੇ ਗਾੜੀ ਤੋਰ ਦਿੱਤਾ। ਤੇ ਹੁਣ ਪੁੱਤ ਮੈਂ ਵੀ ਤੇ ਤੈਨੂੰ ਕੋਈ ਥੋੜੀ ਬਹੁਤੀ ਸਿੱਖਿਆ ਦੇਣੀ ਹੈ ਨਾ ਕਿ ਏਦਾਂ ਨੀ ਏਦਾਂ ਨੀ ਪੁੱਤ, ਵਸਣਾ ਰਸਣਾ ਸਿੱਖੀਦਾ ਹੁੰਦਾ, ਵਰਤਣਾ ਮਿਲਣਾ ਵਰਤਣਾ ਕਿੱਦਾਂ ਮਿਲਦਾ ਕਿੱਦਾਂ ਵਰਤੀਦਾ, ਥੋੜਾ ਠੰਡੇ ਸੁਭਾਅ ਨਾਲ ਰਿਹਾ ਕਰ।
ਚਲੋ ਠੀਕ ਆ ਮੰਮੀ, ਮੇਰੀ ਇੱਕ ਗੱਲ ਸੁਣੋ, ਤੁਸੀਂ ਮੈਨੂੰ ਜੋ ਕਹੋਗੇ ਨਾ ਮੈਂ ਤੁਹਾਡੀ ਗੱਲ ਹਰ ਇੱਕ ਮੰਨਣ ਨੂੰ ਤਿਆਰ ਆ, ਪਰ ਜੇ ਦੀਦੀ ਕਵੇ ਨਾ ਤੇ ਦੀਦੀ ਦੀ ਮੈਂ ਕੋਈ ਗੱਲ ਨਹੀਂ ਜੇ ਮੰਨਣੀ।
ਹੈਂ
ਇਹ ਆਪਣਾ ਕੰਮ ਕਰ ਲੈਣ, ਮੈਂ ਆਪਣਾ ਕਰ ਸਕਦੀ ਹਾਂ।
ਕੋਈ ਨੀ, ਜਿਹੜਾ ਜਿਹੜਾ ਤੇਥੋਂ ਹੁੰਦਾ ਤੂੰ ਕਰ ਲਿਆ ਕਰ, ਜਿੰਨਾ ਕੁ ਉਹਦੇ ਕੋਲ ਹੁੰਦਾ ਤੇ ਮੈਂ ਤੇ ਕਿੰਨੀ ਵਾਰ ਆਖਿਆ ਵੀ ਉਹ ਕਰ ਲਿਆ ਕਰੇ, ਜਿਹੜਾ ਦੋਵਾਂ ਕੋਲ ਨਹੀਂ ਹੁੰਦਾ ਤੂੰ ਤੇ ਮੈਂ ਤੈਨੂੰ ਕਿੰਨੀ ਵਾਰ ਆਖਿਆ ਕਿ ਮੈਂ ਆਪੇ ਕਰ ਲਿਆ ਕਰੂੰਗੀ। ਬਸ ਤੂੰ ਹੀ ਨਾ ਥੋੜਾ ਜਿਹਾ ਠੰਡੇ ਸੁਭਾਅ ਨਾਲ ਤੂੰ ਵੀ ਰਿਹਾ ਕਰ ਬਾਹਰ ਪੁੱਤ, ਇਹ ਚ ਸਾਡੀ ਬਦਨਾਮੀ ਨਹੀਂ ਆ, ਇਹ ਪੇਕਿਆਂ ਤੱਕ ਵੀ ਆ। ਜੇ ਅਸੀਂ ਸਹੁਰੇ ਪਿੰਡ ਨਾ ਨਾ ਚੰਗਾ ਕਹੀਏ, ਪੇਕਿਆਂ ਦੀ ਵੀ ਬਦਨਾਮੀ ਸਾਡਿਆਂ ਦੀ ਹੁੰਦੀ ਆ। ਤੇ ਤੂੰ ਨਾ ਸਿਆਣੀ ਬਣਿਆ ਕਰ, ਮਿਠਾਸ ਦੇ ਨਾਲ ਗੱਲ ਕਰਿਆ ਕਰ ਤੇ ਗਾੜੀ।
ਮੰਮੀ ਆ ਛੇਤੀ ਕਰਿਓ, ਉਹ ਮੈਂ ਲੇਟ ਹੋਣ ਡਿਆ ਵਾਂ, ਜਾਣਾ ਵਾਂ।
ਹਾਂ ਆਈ ਵਿਪਨ। ਅੱਛਾ ਤੇ ਪੰਮ ਚੱਲ ਕੋਈ ਨੀ।
ਮੰਮੀ ਜਾਣਾ ਕਿਤੇ ਤੁਸੀਂ?
ਉਹ ਉਹਨੇ ਨਾ ਸਕੂਲ ਜਾਣਾ ਵਾ ਵਿਪਨ ਨੇ, ਤੇ ਮੋਟਰਸਾਈਕਲ ਨੀ ਪੁੱਤ ਉਹਦਾ ਸਟਾਰਟ ਹੋਇਆ, ਤੇ ਤੂੰ ਜਰਾ ਕੋ ਮੋਟਰਸਾਈਕਲ ਦੀ ਚਾਬੀ ਦੇ ਆ ਸਾਬੇ ਵਾਲੇ ਦੀ।
ਮੋਟਰਸਾਈਕਲ ਦੀ ਚਾਬੀ?
ਵਧੀਆ ਨਾਲੇ ਉਹ ਚੱਲਦਾ ਹੀ ਚੰਗਾ, ਹੁਣ ਕਿੰਨੇ ਦਿਨਾਂ ਦਾ ਬੰਦ ਪਿਆ ਤੇ ਸ਼ਾਬਾ ਆ ਕੇ ਗੁੱਸੇ ਹੋਊਗਾ, ਕਵਾੜਾ ਹੋ ਜਾਣਾ ਪਿਆ ਪਿਆ ਏ।
ਨਹੀਂ ਮੰਮੀ ਇਹ ਤੇ ਹੈ ਵਾ, ਤੇ ਉਹ ਪੁਰਾਣੇ ਮੋਟਰਸਾਈਕਲ ਨੂੰ ਕੀ ਹੋਇਆ ਵਾ?
ਉਹ ਚੱਲਣ ਨੀ ਡਿਆ ਤੇ ਹੁਣ ਰੁਪਈਆ ਪੰਜ ਛੇ ਹਜ਼ਾਰ ਲੱਗਣਾ ਹੋਣਾ, ਸਟਾਰਟ ਹੀ ਨੀ ਹੋਣ ਡਿਆ।
ਚਲੋ ਕੋਈ ਨਹੀਂ ਫਿਰ ਮੰਮੀ, ਮੈਨੂੰ ਤਾਂ ਨਾ ਚਾਬੀ ਦਾ ਚੇਤਾ ਹੀ ਨਹੀਂ ਹੈ ਕਿ ਚਾਬੀ ਕਿੱਥੇ ਆ, ਸਾਬਾ ਹੀ ਲਾ ਕੇ ਗਿਆ ਵਾ।
ਚਾਬੀ ਫਿਰ ਮੋਟਰ।
ਮੈਂ ਵੇਖ ਦਿੰਨੀ ਓਦਾਂ ਤੁਹਾਨੂੰ, ਪਰ ਮੈਨੂੰ ਚੇਤਾ ਨਹੀਂ ਹੈਗਾ।
ਮੰਮੀ, ਚਾਬੀ ਹੁੰਦੀ ਨਾ ਤਾਂ ਇੱਥੇ ਅਲਮਾਰੀ ਲੱਗ ਗਈ ਹੋਣੀ, ਪਰ ਚਾਬੀ ਤੇ ਹੈ ਨਹੀਂ ਆ ਕਿਤੇ, ਤਾਂ ਮੈਨੂੰ ਹੁਣ ਚੇਤਾ ਵੀ ਨਹੀਂ ਹੈ ਚਾਬੀ ਦਾ।
ਨਹੀਂ, ਚਾਬੀ ਫਿਰ ਤੂੰ ਲੈ ਲੈਣੀ ਨਾ, ਮੋਟਰਸਾਈਕਲ ਮਗਰੋਂ ਪਿਆ ਪਿਆ ਇਸ ਤਰ੍ਹਾਂ ਖਰਾਬ ਹੋ ਜਾਣਾ, ਬੰਦ ਪਿਆ।
ਪਤਾ ਨਹੀਂ ਨਾ ਹੁਣ ਐ ਵੇਲੇ ਹੈ ਵੀ ਸੁੱਤਾ ਹੋਣਾ ਵਾ, ਜੇ ਜਾਗਣ ਡਿਆ ਹੁੰਦਾ ਤਾਂ ਮੈਂ ਫੋਨ ਕਰਕੇ ਪੁੱਛ ਦੇਣਾ ਸੀ ਤੁਹਾਨੂੰ। ਤੇ ਚਲ ਕੋਈ ਗੱਲ ਨਹੀਂ, ਲੈ ਜਾਂਦੇ ਭਾਜੀ ਮੋਟਰਸਾਈਕਲ, ਮੋਟਰਸਾਈਕਲ ਦੀ ਕਿਹੜੀ ਗੱਲ ਵਾ।
ਚੱਲ ਕੋਈ ਨੀ, ਮੈਂ ਫਿਰ ਵਿਪਨ ਨੂੰ ਕਹਿੰਨੀ ਆ, ਮੋਟਰਸਾਈਕਲ ਗਵਾਂਢੀਆਂ ਦਾ ਲੈ ਦਿੰਨੀ ਆ।
ਆਹੋ, ਚਲੋ ਕੋਈ ਨਹੀਂ, ਵੇਖ ਲਓ ਫਿਰ।
ਹਨਾ ਕਿ ਮੁੰਡੇ ਦੇ ਨਾਲ ਚੱਲ ਜਾਂਦਾ, ਕੁੜੀ ਨੂੰ ਲਿਆਉਣਾ ਹੀ ਆ ਜਾ ਕੇ।
ਵੇਖਿਆ ਹੀ ਮੈਂ ਕਿਹਾ ਸੀ ਨਾ, ਇਹ ਵੀ ਦੋ ਮੂੰਹੀ ਦਮੋਹੀ ਆ, ਕਦੇ ਉੱਧਰ ਹੋ ਜਾਂਦੀ ਆ, ਕਦੇ ਇੱਧਰ ਹੋ ਜਾਂਦੀ ਆ। ਮੈਂ ਅੱਗੇ ਆਖਾਂ, ਪੁੱਤ ਰਲ ਮਿਲ ਕੇ ਰਹੋ, ਰਲ ਮਿਲ ਕੇ ਰਹੀਦਾ ਹੋਈਦਾ ਵਾ। ਐਵੇਂ ਥੋੜੀ ਮਿਚ ਮਿਚ ਕਰਨ ਡਈ। ਚਾਹੀਦੀ ਤੇ ਚਾਬੀ, ਚਾਬੀ ਤੁਹਾਨੂੰ ਮੈਂ ਦਿੰਨੀ ਮੋਟਰਸਾਈਕਲ ਦੀ, ਫਿਕਰ ਨਾ ਕਰੋ। ਚਾਬੀ ਆ ਲੈ, ਇੰਨਾ ਚੰਗਾ ਹੀ ਕਿ ਸਾਹਮਣੇ ਟੰਗੀ ਸੀ ਤੇ ਮਾਤਾ ਨੇ ਵੇਖੀ ਨਹੀਂ। ਦਿੰਨੀ ਤੁਹਾਨੂੰ ਮੈਂ ਚਾਬੀ, ਬਾਅਦ ਵਿੱਚ ਨਾ ਲੋਕਰ 'ਚ ਰੱਖ ਦੂੰਗੀ, ਮੈਂ ਕਹੂੰਗੀ ਗਵਾਚ ਗਵੂਚ ਗਈ ਆ ਜਾਂ ਗਵਾਤੀ ਕੁੜੀ ਨੇ। ਕਿਤੇ ਚਾਬੀ ਦੀ ਅੱਗ ਲੱਗੀ ਇਹਨਾਂ ਨੂੰ।